Aam Aadmi party ਦੇ ਵਿੱਚ ਇੱਕ ਹੋਰ ਵੱਡਾ ਫੇਰਬਦਲ ਦੇਖਣ ਨੂੰ ਮਿਲ ਰਿਹਾ ਹੈ। ਸੂਤਰਾਂ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਇੱਕ ਵੱਡਾ ਫੇਰਬਦਲ ਲਿਆਂਦਾ ਜਾ ਸਕਦਾ ਹੈ। ਇੱਕ OSD ਔਰ ਇੱਕ ਮੀਡੀਆ ਸਲਾਹਕਾਰ ਆਮ ਆਦਮੀ ਪਾਰਟੀ ਚੋਂ ਜਾਂ CM Bhagwant Mann ਦੇ ਸਰਕਲ ਦੇ ਵਿੱਚੋਂ ਦੁਬਾਰਾ ਕੱਢੇ ਜਾ ਸਕਦੇ ਹੈ। ਚਰਚਾਵਾਂ ਤੇਜ਼ ਹੋ ਗਈਆਂ ਨੇ ਔਰ ਸੂਤਰਾਂ ਹਵਾਲਿਆਂ ਤਾਂ ਇਦਾਂ ਵੀ ਕਿਹਾ ਜਾ ਰਿਹਾ ਹੈ ਕਿ ਸੀਨੀਅਰ ਲੀਡਰਸ਼ਿਪ ਦੇ ਵੱਲੋਂ CM Bhagwant Mann ਨੂੰ ਕਨਵੇ ਕਰ ਦਿੱਤਾ ਗਿਆ। ਹੁਣ ਕੀਤਾ ਗਿਆ ਕਿ ਨਹੀਂ ਕੀਤਾ ਗਿਆ, ਇਹ ਸਮੇਂ ਤੇ ਮੁਨਹੱਸਰ ਹੈ, ਇਹ ਸਮਾਂ ਜਾਣਦਾ ਹੈ। ਪਰ ਸੂਤਰਾਂ ਹਵਾਲਿਓਂ ਕੁਝ ਗੱਲਾਂ ਵਿਸ਼ੇਸ਼ ਤੌਰ ਤੇ ਚੱਲਣ ਲੱਗ ਗਈਆਂ। ਲੋਕ ਪੁਆਇੰਟ ਨਿਊਜ਼ ਚੈਨਲ ਦੇ ਹਵਾਲੇ ਤੋਂ ਕੁਝ ਨਾਮ ਵੀ ਸਾਹਮਣੇ ਆਏ ਨੇ। ਹਾਲਾਂਕਿ ਉਹਨਾਂ ਨਾਮਾਂ ਦੀ ਪੁਸ਼ਟੀ ਜਿਹੜੀ ਆ ਉਹ ਅਸੀਂ ਬਿਲਕੁਲ ਨਹੀਂ ਕਰਦੇ, ਪਰ ਤਾਂ ਵੀ ਲੋਕ ਪੁਆਇੰਟ ਨਿਊਜ਼ ਚੈਨਲ ਦੇ ਹਵਾਲੇ ਦੇ ਨਾਲ ਜੋ ਮੀਡੀਆ ਰਿਪੋਰਟ ਪੇਸ਼ ਕੀਤੀ ਗਈ ਹੈ, ਉਹਨਾਂ ਨੇ ਸਾਫ਼ ਤੌਰ ਤੇ ਉਹਦੇ ਵਿੱਚ ਬਲਤੇਜ ਪੰਨੂ ਦਾ ਜ਼ਿਕਰ ਕੀਤਾ ਔਰ ਨਾਲ ਹੀ ਰਾਜਵੀਰ ਸਿੰਘ ਘੁੰਮਣ ਘਰਾਚੋਂ ਦੇ, ਜਿਹੜੇ CM Bhagwant Mann ਦੇ ਕਰੀਬੀ OSD ਮੰਨੇ ਜਾਂਦੇ ਨੇ, ਉਹਨਾਂ ਦਾ ਜ਼ਿਕਰ ਇਸ ਨਿਊਜ਼ ਰਿਪੋਰਟ ਦੇ ਵਿੱਚ ਕੀਤਾ ਗਿਆ। ਹਾਲਾਂਕਿ ਇਹਨਾਂ ਦੋਵਾਂ ਨਾਮਾਂ ਦੀ ਪੁਸ਼ਟੀ ਅਸੀਂ ਨਹੀਂ ਕਰਦੇ, ਪਰ ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਵਾਰ-ਵਾਰ ਕਿਹਾ ਜਾ ਰਿਹਾ ਕਿ ਇਹ ਦੋ ਨਾਮ ਜਿਹੜੇ ਨੇ ਉਹ ਹੋ ਸਕਦੇ ਨੇ ਔਰ ਸੂਤਰਾਂ ਮੁਤਾਬਕ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਇਹਨਾਂ ਨੂੰ ਵੀ ਹੁਣ ਅਲਵਿਦਾ ਕਹਿਣ ਵਾਸਤੇ CM Bhagwant Mann ਨੂੰ ਕਿਹਾ ਗਿਆ। ਪਰ ਨਾਲ ਦੀ ਨਾਲ ਇਹ ਵੀ ਸੂਤਰਾਂ ਹਵਾਲੇ ਖਬਰ ਆ ਰਹੀ ਹੈ ਕਿ ਇੱਥੇ ਆ ਕੇ CM Bhagwant Mann ਅੜ ਗਏ ਨੇ। ਦੱਸ ਦਈਏ ਕਿ ਮੀਡੀਆ ਰਿਪੋਰਟਾਂ ਮੁਤਾਬਕ ਇਹ ਵਾਰ-ਵਾਰ ਕਿਹਾ ਜਾ ਰਿਹਾ ਕਿ CM Bhagwant Mann ਇਹਨਾਂ ਦੋਵਾਂ ਨਾਮਾਂ ਦੇ ਉੱਤੇ ਅੜ ਗਏ ਨੇ। ਇਹ ਫੈਸਲਾ ਜਿਹੜਾ ਆ ਉਸ ਉੱਤੇ ਕੋਈ ਵੀ ਐਕਸ਼ਨ CM Bhagwant Mann ਵੱਲੋਂ ਕਹਿੰਦੇ ਕਿਹਾ ਜਾ ਰਿਹਾ ਕਿ ਨਹੀਂ ਕੀਤਾ ਗਿਆ। ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿ ਕਿਹਾ ਗਿਆ ਕਿ ਨਹੀਂ ਕਿਹਾ ਗਿਆ, ਇਹਨਾਂ ਬਾਰੇ ਕਿਹਾ ਗਿਆ ਕਿ ਨਹੀਂ ਕਿਹਾ ਗਿਆ, ਪਰ ਸੂਤਰਾਂ ਹਵਾਲਿਆਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਿਚੁਏਸ਼ਨ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਉਹ ਸਮਝੀ ਜਾ ਸਕਦੀ ਹੈ, ਵਾਚੀ ਜਾ ਸਕਦੀ ਹੈ। ਜਦੋਂ ਤੋਂ CM Bhagwant Mann ਹਸਪਤਾਲ ਦਾਖਲ ਹੋ ਕੇ ਬਾਹਰ ਆਏ ਹੈ, ਉਦੋਂ ਤੋਂ ਚਰਚਾਵਾਂ ਦਾ ਮਾਹੌਲ ਗਰਮ ਹੈ। ਆਮ ਆਦਮੀ ਪਾਰਟੀ ਦੀ ਸਿਚੁਏਸ਼ਨ ਨੂੰ ਲੈ ਕੇ ਮਾਹੌਲ ਗਰਮ ਹੈ, ਪਰ ਕੁਝ ਮੀਡੀਆ ਰਿਪੋਰਟਸ ਦੇ ਵਿੱਚ ਕੁਝ ਵਿਸ਼ੇਸ਼ ਨਾਮ ਵਿਚਾਰੇ ਜਾ ਰਹੇ ਨੇ। ਉਹਨਾਂ ਦੇ ਵਿੱਚ ਕੁਝ ਦੋ ਹੋਰ ਨਾਮ ਆਏ ਨੇ, ਜਿਨ੍ਹਾਂ ਤੋਂ ਬਾਅਦ ਦੁਬਾਰਾ ਤਰਥੱਲੀ ਮਚ ਗਈ ਹੈ ਕਿ CM Bhagwant Mann ਦੇ ਦੋ ਹੋਰ ਕਰੀਬੀ ਜਿਹੜੇ ਨੇ ਉਹ ਕੱਢਣ ਦੀ ਤਿਆਰੀ ਕੀਤੀ ਜਾ ਸਕਦੀ ਹੈ। ਔਰ ਦੂਜੇ ਪਾਸੇ ਚਰਚਾ ਇਹ ਹੈ ਕਿ ਅਰਵਿੰਦ ਕੇਜਰੀਵਾਲ ਦੇ ਜਿਹੜੇ ਪੀਏ ਰਹਿ ਚੁੱਕੇ ਨੇ ਵਿਭਵ ਕੁਮਾਰ, ਉਹਨਾਂ ਨੂੰ CM office ਲਿਆਂਦਾ ਜਾ ਸਕਦਾ ਆ। ਕਿਹਾ ਇਹ ਵੀ ਜਾ ਰਿਹਾ ਕਿ ਉਹਨਾਂ ਵਾਸਤੇ CM house ਦੇ ਦੋ ਕਮਰੇ ਜਿਹੜੇ ਨੇ ਉਹ ਮਖਸੂਸ ਤੌਰ ਦੇ ਉੱਤੇ ਸਾਫ਼ ਕਰਾਏ ਜਾ ਰਹੇ ਨੇ। ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਫਿਰ ਪੰਜਾਬ ਦੇ ਹਾਲਾਤ ਕੀ ਹੋ ਸਕਦੇ ਨੇ, ਇਹਦੇ ਉੱਤੇ ਵਿਚਾਰ ਗੰਭੀਰ ਹੁੰਦੇ ਜਾ ਰਹੇ ਹੈ। ਸੀਨੀਅਰ ਪੱਤਰਕਾਰ, ਸਿਆਸੀ ਪੰਡਤ ਔਰ ਕੁਝ ਮੀਡੀਆ ਰਿਪੋਰਟਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਹੌਲੀ-ਹੌਲੀ ਕਰਕੇ CM Bhagwant Mann ਦਾ ਜਿਹੜਾ ਆਸ-ਪਾਸ ਦਾ ਸਰਕਲ ਹੈ ਉਸ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਹੁਣ ਇਹ ਕਿਉਂ ਕੀਤਾ ਜਾ ਰਿਹਾ, ਜੇ ਹੋ ਰਿਹਾ ਤਾਂ ਜਿਵੇਂ ਕਿ ਦੁਬਾਰਾ ਕਹਿ ਰਹੇ ਹਾਂ ਕਿ ਅਸੀਂ ਪੁਸ਼ਟੀ ਨਹੀਂ ਕਰਦੇ, ਜਦੋਂ ਕੋਈ ਖਬਰ ਨਿਰਧਾਰਤ ਤੌਰ ਤੇ ਆਵੇਗੀ ਤੇ ਉਸ ਦਾ ਵੇਰਵਾ ਵੀ ਤੁਹਾਡੇ ਸਾਹਮਣੇ ਸਾਂਝਾ ਕਰਾਂਗੇ, ਪਰ ਕਿਆਸਰਾਈਆਂ ਦਾ ਮਾਹੌਲ ਗਰਮ ਹੈ, ਉਹ ਵੀ ਦੱਸਣਾ ਲਾਜ਼ਮੀ ਹੈ। ਤੇ ਇਸ ਵਾਸਤੇ ਜੇ ਇਹ ਖਬਰ ਸੱਚੀ ਹੈ ਤੇ ਜੇ ਸਭ ਕੁਝ ਹੋ ਰਿਹਾ ਹੈ ਤੇ ਪੰਜਾਬ ਦੀ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਹੈ। ਔਰ ਸੀਨੀਅਰ ਪੱਤਰਕਾਰਾਂ ਨੇ ਤਾਂ ਇੱਥੋਂ ਤੱਕ ਸਵਾਲ ਚੱਕੇ ਹੈ ਕਿ ਜੇ ਮੁੱਖ ਮੰਤਰੀ ਹੁਣ ਖੜੇ ਐ, ਹੁਣ ਅੜੇ ਐ, ਤਾਂ ਪਹਿਲਾਂ ਕਿਉਂ ਨਹੀਂ ਅੜੇ ਸੀ? ਖੈਰ, CM Bhagwant Mann ਉੱਤੇ ਨਿਸ਼ਾਨੇ ਸਾਧਣ ਵਾਲਿਆਂ ਦੀ ਗਿਣਤੀ ਘੱਟ ਨਹੀਂ ਹੈ, ਬੇਸ਼ੱਕ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਦੂਜੇ ਪਾਸੇ ਇਸ ਮਾਮਲੇ ਸੰਬੰਧੀ ਪੰਜਾਬ ਸਰਕਾਰ ਜਿਹੜੀ ਹੈ ਉਹ ਸੂਤਰਾਂ ਮੁਤਾਬਕ ਘਿਰਦੀ ਜ਼ਰੂਰ ਨਜ਼ਰ ਆ ਰਹੀ ਹੈ। ਕਿੰਨੀ ਕੁ ਸੱਚਾਈ ਹੈ ਇਸ ਮਾਮਲੇ ਦੇ ਵਿੱਚ, ਸਮੇਂ ਆਉਣ ਤੱਕ ਪਤਾ ਲੱਗ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.